ਵਾਹਿਗੁਰੂ ਜੀ ਕਾ ਖ਼ਾਲਸਾਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਖ਼ਾਲਸਾ ਦਿਵਸ ਅਤੇ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਉਹ ਮਹਾਨ ਇਤਿਹਾਸਕ ਘਟਨਾ ਜਿਸ ਨੇ ਇਤਿਹਾਸ ਨੂੰ ਨਵਾਂ ਮੋੜਾ ਦਿੱਤਾ, ਤਵਾਰੀਖ ਦੇ ਵਹਿਣ ਮੋੜ ਦਿੱਤੇ। ਅੱਜ ਦੇ ਦਿਨ 1699 ਈਸਵੀ ਨੂੰ ਖ਼ਾਲਸਾ ਪ੍ਰਗਟ ਹੋਇਆ। ਇਸ ਦੇ ਸੰਬੰਧ ਤਿੰਨ ਗੱਲਾਂ ਆਪ ਜੀ ਨਾਲ ਸਾਂਝੀਆਂ ਕਰਨਾ ਚਾਹਾਂਗਾ। ਪਹਿਲੀ ਗੱਲ, ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਖ਼ਾਲਸਾ ਕਿਸ ਨੂੰ ਕਹਿੰਦੇ ਸੀ? ਅਰਬੀ ਦੇ ਵਿੱਚ ਖ਼ਾਲਸਾ ਕਹਿੰਦੇ ਸੀ ਸ਼ੁੱਧ ਨੂੰ, ਪਿਓਰ, ਬਿਨਾਂ ਮਿਲਾਵਟ ਤੋਂ। ਤੇ ਫਾਰਸੀ ਦੇ ਵਿੱਚ ਖ਼ਾਲਸਾ ਉਸ ਜ਼ਮੀਨ ਨੂੰ ਆਖਿਆ ਜਾਂਦਾ ਸੀ ਜਿਹੜੀ ਬਾਦਸ਼ਾਹ ਦੀ ਹੁੰਦੀ ਸੀ ਸਿੱਧੀ, ਕਿਸੇ ਹੋਰ ਦਾ ਲੈਣਾ ਦੇਣਾ ਨਹੀਂ ਸੀ ਹੁੰਦਾ। ਤਾਂ ਖ਼ਾਲਸਾ ਉਹ ਵਿਅਕਤੀ ਜਿਹੜਾ ਇੱਕ ਗੁਰੂ ਦੇ ਨਾਲ ਜੁੜਿਆ ਹੋਇਆ, ਇੱਧਰ ਉੱਧਰ ਭਟਕਣਾ ਦੇ ਵਿੱਚ ਨਹੀਂ ਪਿਆ ਹੋਇਆ। ਭਗਤ ਕਬੀਰ ਜੀ ਨੇ ਵੀ ਉਸ ਵਿਅਕਤੀ ਨੂੰ ਖ਼ਾਲਸਾ ਆਖਿਆ ਜੋ ਮੌਤ ਦੇ ਭੈ ਨੂੰ ਜਿੱਤ ਚੁੱਕਿਆ, ਆਜ਼ਾਦ ਹੋ ਚੁੱਕਿਆ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਭਗਤ ਕਬੀਰ ਜੀ ਦੇ ਬਚਨ ਨੇ। ਤਾਂ ਅਜਿਹੇ ਮਨੁੱਖਾਂ ਦਾ ਸਮਾਜ ਸਿਰਜਣ ਦਾ ਸੰਕਲਪ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਆਰੰਭ ਹੋਇਆ। ਦਸਾਂ ਜਾਮਿਆਂ ਦੇ ਵਿੱਚ ਇਹਦੀ ਸਾਜਨਾ ਕੀਤੀ ਗਈ, ਕਿਉਂਕਿ ਦਸੇ ਗੁਰੂ ਇੱਕੋ ਜੋਤ ਨੇ। ਜੋਤ ਓਹਾ ਜੁਗਤ ਸਾਏ, ਸਹਿ ਕਾਇਆ ਫੇਰ ਪਲਟ ਗਏ। ਗੁਰਬਾਣੀ ਦੇ ਬਚਨ ਨੇ, ਸਾਰੇ ਇੱਕੋ ਜੋਤ ਨੇ। ਪਹਿਲੇ ਜਾਮੇ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਖਾਲਸੇ ਦੇ ਗੁਣ ਪ੍ਰਗਟ ਕਰਨੇ ਆਰੰਭ ਕਰ ਦਿੱਤੇ। ਉਹ ਅਜਿਹੇ ਸਮਾਜ ਦੀ ਸਿਰਜਣਾ ਆਰੰਭ ਕਰ ਦਿੱਤੀ ਜਿਹਦੇ ਵਿੱਚ ਖਾਲਸੇ ਵਾਲੇ ਗੁਣ ਹੋਣ। ਜਦੋਂ ਉਹਨਾਂ ਨੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ, ਬਾਬਰ ਨੂੰ ਜਾਬਰ ਆਖਿਆ। ਜਦੋਂ ਗਰੀਬਾਂ ਨੂੰ ਗਲਵੱਕੜੀ ਵਿੱਚ ਲਿਆ, ਉਹਨਾਂ ਨੂੰ ਆਪਣੇ ਭਾਈ ਆਖਿਆ। ਜਦੋਂ ਕੁਦਰਤ ਦੇ ਨਾਲ, ਜੀਵ ਜੰਤੂਆਂ ਦੇ ਨਾਲ, ਸਮਾਜ ਦੇ ਨਾਲ ਪਿਆਰ ਕਰਨਾ ਸਿਖਾਇਆ, ਜਦੋਂ ਉਹਨਾਂ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਉਪਦੇਸ਼ ਦਿੱਤਾ, ਤਾਂ ਇਹ ਸਾਰੀਆਂ ਚੀਜ਼ਾਂ ਤਾਂ ਉੱਥੋਂ ਹੀ ਆਰੰਭ ਹੋ ਗਈਆਂ। ਉਹਨਾਂ ਨੇ ਹੀ ਅਗਲੇ ਜਾਮਿਆਂ ਦੇ ਵਿੱਚ ਹੋਰ ਹੋਰ ਗੁਣ ਭਰੇ, ਕਿਉਂਕਿ ਇੱਕ ਇੱਕ ਬੰਦੇ ਦੀ ਘਾੜਤ ਨਹੀਂ ਨਾ ਹੈ, ਇਹ ਤਾਂ ਅਜਿਹੇ ਗੁਣਾਂ ਦੇ ਨਾਲ ਸੰਪੰਨ ਸਮਾਜ ਦੀ ਸਿਰਜਣਾ ਦਾ ਸੰਕਲਪ ਆ। ਤੀਜੇ ਪਾਤਸ਼ਾਹ ਦੇ ਸਮੇਂ ਸਿੱਖਾਂ ਨੂੰ ਘੋੜਿਆਂ ਦਾ ਵਪਾਰ ਕਰਨ ਦੀ ਹਦਾਇਤ ਕੀਤੀ। ਸਿੱਖਾਂ ਨੇ ਘੋੜ ਸਵਾਰੀ ਸਿੱਖੀ, ਜਿਸ ਦਾ ਸਦਕਾ ਸਿੱਖ ਬਿਹਤਰੀਨ ਘੋੜਸਵਾਰ ਵੀ ਬਣੇ ਤੇ ਪੈਸੇ ਪੱਖੋਂ ਵੀ ਉਹ ਮਜ਼ਬੂਤ ਹੋਏ। ਪੰਜਵੇਂ ਪਾਤਸ਼ਾਹ ਦੇ ਸਮੇਂ ਹੱਕ ਸੱਚ ਦੇ ਲਈ ਸ਼ਹੀਦੀ ਦੀ ਪਰੰਪਰਾ ਆਰੰਭ ਹੋਈ ਤੇ ਛੇਵੇਂ ਪਾਤਸ਼ਾਹ ਦੇ ਸਮੇਂ ਤਾਂ ਫਿਰ ਫੌਜਾਂ ਵੀ ਤਿਆਰ ਹੋਈਆਂ।
ਜੰਗ ਯੁੱਧ ਲੜੇ ਗਏ, ਜ਼ੁਲਮ ਦੇ ਖਿਲਾਫ ਟੱਕਰ ਲਈ ਗਈ। ਤੇ ਜਿਹੜੀ ਤੀਸਰੇ ਪਾਤਸ਼ਾਹ ਦੇ ਸਮੇਂ ਤੋਂ ਹੀ ਵਿਸਾਖੀ, ਦੀਵਾਲੀ ਦੇ ਤਿਉਹਾਰ ਤੇ ਇਕੱਠ ਹੋਣਾ ਆਰੰਭ ਹੋ ਗਿਆ ਸੀਗਾ, ਛੇਵੇਂ ਪਾਤਸ਼ਾਹ ਦੇ ਸਮੇਂ ਤੱਕ ਉਹ ਬਹੁਤ ਵੱਧ ਗਿਆ। ਕਿਉਂਕਿ ਕਾਰਨ ਇਹ ਸੀ, ਇਹ ਮੌਸਮੀ ਤਿਉਹਾਰ ਨੇ ਪੱਕੇ। ਸਾਉਣੀ ਦੀਆਂ ਫਸਲਾਂ ਦੇ ਨਾਲ ਹੀ ਦੀਵਾਲੀ ਆ ਜਾਂਦੀ ਹੈ, ਹਾੜ੍ਹੀ ਦੀਆਂ ਫਸਲਾਂ ਦੇ ਨਾਲ ਵਿਸਾਖੀ ਆ ਜਾਂਦੀ ਹੈ। ਲੋਕਾਂ ਨੂੰ ਪਤਾ ਹੁੰਦਾ ਸੀ ਕਿ ਇਹਨਾਂ ਦਿਨਾਂ ਤੇ ਗੁਰੂ ਘਰ ਦੇ ਵਿੱਚ ਵੱਡਾ ਇਕੱਠ ਹੋਣਾ। ਅੱਜ ਕੱਲ੍ਹ ਵਰਗੇ ਸਾਧਨ ਨਹੀਂ ਸੀ ਨਾ ਹੁੰਦੇ ਸੁਨੇਹੇ ਭੇਜਣ ਵਾਸਤੇ, ਤਾਂ ਸਿੱਖ ਸੰਗਤਾਂ ਉਸ ਵੇਲੇ ਪਹੁੰਚ ਜਾਂਦੀਆਂ ਸੀ। ਤਾਂ ਛੇਵੇਂ ਪਾਤਸ਼ਾਹ ਦੇ ਸਮੇਂ ਬਹੁਤ ਵੱਡੇ ਇਕੱਠ ਹੋਏ। ਕਈ ਇਤਿਹਾਸਕ ਘਟਨਾਵਾਂ ਇਹਨਾਂ ਦਿਹਾੜਿਆਂ ਦੇ ਨਾਲ ਜੁੜੀਆਂ ਹੋਈਆਂ ਨੇ। ਛੇਵੇਂ ਪਾਤਸ਼ਾਹ ਨੇ ਸੰਗਤਾਂ ਨੂੰ ਖਾਲਸਾ ਲਫ਼ਜ਼ ਦੇ ਨਾਲ ਸੰਬੋਧਿਤ ਵੀ ਕੀਤਾ। ਜਿਹੜੇ ਉਹਨਾਂ ਦੇ ਹੁਕਮਨਾਮੇ ਮਿਲਦੇ ਨੇ ਨਾ ਲਿਖੇ, ਪੂਰਬ ਦੀਆਂ ਸੰਗਤਾਂ ਗੁਰੂ ਦਾ ਖਾਲਸਾ ਹੈ, ਉਹਨਾਂ ਨੇ ਇਹ ਕਿਹਾ। ਇਸੇ ਤਰੀਕੇ ਦੇ ਨਾਲ ਫਿਰ ਨੌਵੇਂ ਪਾਤਸ਼ਾਹ ਦੇ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਪਟਣ ਦੀ ਸੰਗਤ ਨੂੰ ਗੁਰੂ ਦਾ ਖਾਲਸਾ ਆਖਿਆ। ਤੇ ਨੌਵੇਂ ਪਾਤਸ਼ਾਹ ਦੇ ਸਮੇਂ ਹੀ ਜਦੋਂ ਨਿਮਾਣੇ ਨਿਤਾਣੇ ਹੋ ਕੇ ਕਸ਼ਮੀਰ ਦੇ ਪੰਡਤ ਗੁਰੂ ਮਹਾਰਾਜ ਜੀ ਦੇ ਅੱਗੇ ਅਰਜ਼ ਕਰਦੇ ਨੇ, ਸੱਚੇ ਪਾਤਸ਼ਾਹ ਸਾਡੇ ਧਰਮ ਦੀ ਰੱਖਿਆ ਕਰੋ, ਸਾਡੇ ਹੱਕਾਂ ਦੀ ਰੱਖਿਆ ਕਰੋ, ਤਾਂ ਗੁਰੂ ਮਹਾਰਾਜ ਜੀ ਇਹ ਬਚਨ ਕਰਦੇ ਨੇ ਕਿ ਸ਼ਹੀਦੀ ਦੇਣੀ ਪੈਣੀ ਆ। ਸ਼ਹੀਦੀ ਦੇਣ ਦੇ ਲਈ ਚੱਲ ਪੈਂਦੇ ਨੇ। ਆਪ ਜੀ ਇਹ ਸਾਰੀਆਂ ਘਟਨਾਵਾਂ ਤੋਂ ਜਾਣੂ ਹੋ, ਤਾਂ ਕਰਕੇ ਆਪਾਂ ਸੰਖੇਪ ਦੇ ਵਿੱਚ ਗੱਲ ਕਰ ਰਹੇ ਹਾਂ। ਉਹਨਾਂ ਦੇ ਨਾਲ ਸਿੱਖ ਵੀ ਜਾਂਦੇ ਨੇ ਸ਼ਹੀਦੀ ਦੇਣ ਵਾਸਤੇ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲ ਦਾਸ, ਇਹ ਉੱਥੇ ਸ਼ਹੀਦੀ ਦਿੰਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਪਹਿਲਾਂ। ਤੇ ਫਿਰ ਜਦੋਂ ਗੁਰੂ ਮਹਾਰਾਜ ਜੀ ਦੀ ਸ਼ਹੀਦੀ ਹੁੰਦੀ ਆ, ਤਾਂ ਉੱਥੇ ਦਿੱਲੀ ਦੇ ਵਿੱਚ ਸਿੱਖ ਭਾਈ ਕਲਿਆਣੇ ਦੀ ਧਰਮਸ਼ਾਲਾ ਵਿੱਚ ਇਕੱਤਰ ਹੁੰਦੇ ਨੇ ਤੇ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਚੁੱਕ ਕੇ ਲੈ ਕੇ ਆਉਂਦੇ ਨੇ ਅਨੰਦਪੁਰ ਸਾਹਿਬ, ਤੇ ਭਾਈ ਲੱਖੀ ਸ਼ਾਹ ਵਣਜਾਰਾ ਜੀ, ਉਹਨਾਂ ਦੇ ਬੇਟੇ ਤੇ ਹੋਰ ਸਿੱਖ ਮਿਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੜ ਚੁੱਕਦੇ ਨੇ। ਵੇਖੋ ਕਿੰਨੇ ਪਹਿਰੇ ਲੱਗੇ ਹੋਣਗੇ, ਕਿੰਨੀ ਤਾਕਤਵਰ ਹਕੂਮਤ ਆ ਔਰੰਗਜ਼ੇਬ ਦੀ, ਪਰ ਉਹਨਾਂ ਨੇ ਕੋਈ ਪਰਵਾਹ ਨਹੀਂ ਮੰਨੀ। ਇੰਨੀ ਆਜ਼ਾਦ ਤਬੀਅਤ ਦੇ ਉਹ ਸ਼ਖਸ ਨੇ। ਤੇ ਭਾਈ ਲੱਖੀ ਸ਼ਾਹ ਵਣਜਾਰਾ ਦਾ ਘਰ, ਜਿੱਥੇ ਹੁਣ ਗੁਰਦੁਆਰਾ ਰਕਾਬਗੰਜ ਸਾਹਿਬ ਬਣਿਆ ਹੋਇਆ, ਉੱਥੇ ਲਿਜਾ ਕੇ ਗੁਰੂ ਮਹਾਰਾਜ ਜੀ ਦੇ ਧੜ ਦਾ ਸਸਕਾਰ ਕੀਤਾ। ਤੇ ਗੁਰੂ ਪਿਆਰ ਵਾਲਿਓ, ਉਸ ਤੋਂ ਬਾਅਦ ਦਸ਼ਮੇਸ਼ ਪਿਤਾ ਨੇ ਇਹ ਸ਼ਹੀਦੀ ਤੋਂ ਘਬਰਾਉਣ ਦੀ ਬਜਾਏ ਫੌਜਾਂ ਨੂੰ ਹੋਰ ਤਾਕਤਵਰ ਬਣਾਇਆ, ਹੋਰ ਹਥਿਆਰ ਖਰੀਦੇ, ਹੋਰ ਨੌਜਵਾਨ ਭਰਤੀ ਕੀਤੇ ਤੇ ਜ਼ੁਲਮ ਦੇ ਖਿਲਾਫ ਡਟੇ ਰਹੇ। ਉਹਨਾਂ ਦੇ ਮਨ ਦੇ ਵਿੱਚ ਵੀ ਉਹੀ ਸੰਕਲਪ ਆ ਨਾ, ਖਾਲਸੇ ਨੂੰ ਸੰਪੂਰਨਤਾ ਦੇ ਕੇ ਉਹਨੂੰ ਪ੍ਰਗਟ ਕਰਨਾ ਤੇ ਅੱਗੇ ਤੋਂ ਦੇਹਧਾਰੀ ਗੁਰੂ ਦੀ ਜਿਹੜੀ ਪਰੰਪਰਾ ਉਹ ਬੰਦ ਕਰਨੀ, ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਖਾਲਸੇ ਨੂੰ ਹੀ ਗੁਰੂ ਥਾਪਣਾ, ਇਹ ਸੰਕਲਪ ਆ। ਇਸੇ ਲਈ ਤਾਂ 1699 ਈਸਵੀ ਤੋਂ ਪਹਿਲਾਂ ਹੀ ਚਾਰੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਤੇ ਉਹਨਾਂ ਦੇ ਨਾਂ ਦੇ ਨਾਲ ਜਨਮ ਤੋਂ ਹੀ ਸਿੰਘ ਲਫ਼ਜ਼ ਲਿਖਿਆ ਗਿਆ। ਤੇ ਫਿਰ ਜਦੋਂ ਖੰਡੇ ਦੀ ਪਹੁਲ ਛਕਾਈ ਗਈ 1699 ਈਸਵੀ ਨੂੰ, ਤਾਂ ਫਿਰ ਦੂਜੇ ਸਿੱਖਾਂ ਦੇ ਨਾਂ ਦੇ ਨਾਲ ਵੀ ਸਿੰਘ ਲਿਖਿਆ, ਆਪਣੇ ਨਾਂ ਦੇ ਨਾਲ ਵੀ ਉਹਨਾਂ ਨੇ ਸਿੰਘ ਲਿਖਿਆ ਤੇ ਖਾਲਸਾ ਪ੍ਰਗਟ ਕੀਤਾ। ਇਹਦਾ ਮਤਲਬ ਕੀ ਹੋਇਆ ਕਿ ਖਾਲਸੇ ਦੀ ਸਾਜਨਾ ਨੂੰ ਸਦੀਆਂ ਲੱਗੀਆਂ ਨੇ। ਇੱਕੋ ਦਮ ਕਿਸੇ ਭੜਕਾਹਟ ਦੇ ਵਿੱਚ ਆ ਕੇ ਪ੍ਰਗਟ ਨਹੀਂ ਹੋਇਆ ਖਾਲਸਾ। ਜਿਵੇਂ ਕਈ ਵਾਰ ਭੁਲੇਖੇ ਵਾਸਤੇ ਕਹਿ ਦਿੰਦੇ ਨੇ ਨਾ ਲੋਕ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਜਦੋਂ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਪਹੁੰਚੇ ਨੇ ਤੇ ਗੁਰੂ ਮਹਾਰਾਜ ਨੇ ਬਚਨ ਕੀਤੇ ਕਿ ਉੱਥੇ ਕੋਈ ਸਿੱਖ ਨਹੀਂ ਸੀ ਜਿਹਨੇ ਗੁਰੂ ਜੀ ਦੀ ਸ਼ਹੀਦੀ ਦਾ ਵਿਰੋਧ ਕੀਤਾ ਹੋਵੇ। ਤੇ ਭਾਈ ਜੈਤਾ ਜੀ ਕਹਿਣ ਲੱਗੇ ਹੋਣਗੇ ਤਾਂ ਸਹੀ, ਪਰ ਪਤਾ ਨਹੀਂ ਸੀ ਨਾ ਲੱਗਦਾ, ਦੂਜਿਆਂ ਵਿੱਚ ਰਲੇ ਮਿਲੇ ਖੜੇ ਹੋਣਗੇ। ਤਾਂ ਦਸ਼ਮੇਸ਼ ਪਿਤਾ ਕਹਿਣ ਲੱਗੇ ਮੈਂ ਅਜਿਹਾ ਖਾਲਸਾ ਸਾਜਾਂਗਾ ਜਿਹੜਾ ਲੱਖਾਂ ਦੇ ਵਿੱਚ ਖੜਾ ਅਲੱਗ ਹੀ ਨਜ਼ਰ ਆਏਗਾ। ਇਹ ਗੱਲ ਤਾਂ ਪੱਕੀ ਆ, ਗੁਰੂ ਮਹਾਰਾਜ ਨੇ ਸਾਨੂੰ ਬਾਣਾ ਉਹੋ ਜਿਹਾ ਦਿੱਤਾ ਵੀ ਲੱਖਾਂ ਦੇ ਵਿੱਚ ਇਕੱਲਾ ਸਿੰਘ ਵੀ ਖੜਾ ਹੋਵੇ ਤਾਂ ਦੂਰੋਂ ਦਿਸ ਪੈਂਦਾ। ਪਰ ਇਹਦੇ ਪਿੱਛੇ ਕਾਰਨ ਇਹ ਨਹੀਂ ਸੀ, ਉਹ ਆਪਾਂ ਵਿਚਾਰ ਲਿਆ, ਤੁਸੀਂ ਸਮਝ ਹੀ ਗਏ ਹੋਵੋਗੇ ਵੀ ਇੱਕੋ ਦਮ ਇੱਕ ਗੱਲ ਨੂੰ ਸੁਣ ਕੇ ਤੇ ਇੱਕਦਮ ਤੈਸ਼ ਵਿੱਚ ਆ ਕੇ ਕੋਈ ਇਹ ਸਿਰਜਣਾ ਕਰਨ ਵਾਲੀ ਗੱਲ ਨਹੀਂ ਸੀ। ਇਹ ਖਾਲਸਾ ਸਹਿਜੇ ਸਹਿਜੇ ਰਚਿਆ ਗਿਆ ਵਾ। ਇੱਕ ਹਰਿੰਦਰ ਸਿੰਘ ਮਹਿਬੂਬ ਜੀ ਦੀ ਪੁਸਤਕ ਵੀ ਆ, Sehje racheo Khalsa. ਇਹ ਸਦੀਆਂ ਦੇ ਵਿੱਚ ਘਾੜਤ ਘੜੀ ਗਈ ਆ। ਇਸੇ ਲਈ ਤਾਂ ਖਾਲਸਾ ਸਿਰਫ ਭੇਖ ਦਾ ਨਾਂ ਨਹੀਂ ਹੈ, ਇਹ ਬਾਣੇ ਦੇ ਵਿੱਚ ਬਾਣੀ ਆ। ਜਿਵੇਂ ਗੁਰੂ ਪਿਆਰ ਵਾਲਿਓ ਸਰੀਰ ਦੇ ਵਿੱਚ ਆਤਮਾ ਹੁੰਦੀ ਆ, ਆਤਮਾ ਤੋਂ ਬਿਨਾਂ ਸਰੀਰ ਮੁਰਦਾ, ਉਹ ਬਹੁਤੀ ਦੇਰ ਤੱਕ ਨਵਾਂ ਨਰੋਆ ਨਹੀਂ ਰਹਿ ਸਕਦਾ, ਖਿੰਡ ਪੁੰਡ ਜਾਂਦਾ, ਬੋ ਮਾਰਨ ਲੱਗ ਜਾਂਦੀ ਆ। ਇਸੇ ਤਰੀਕੇ ਨਾਲ ਜੇਕਰ ਕੋਈ ਬੰਦਾ ਇਕੱਲਾ ਭੇਖ ਧਾਰਨ ਕਰ ਲਵੇ, ਉਹਦੇ ਅੰਦਰ ਬਾਣੀ ਨਾ ਹੋਵੇ, ਤਾਂ ਉਹਦੇ ਅੰਦਰੋਂ ਬੁਰਾਈਆਂ ਦੀ, ਵਿਕਾਰਾਂ ਦੀ ਬੋ ਆਉਣ ਲੱਗ ਜਾਏਗੀ। ਉਹ ਇੱਧਰ ਉੱਧਰ ਭਟਕਣਾ ਦੇ ਵਿੱਚ ਖਿੰਡ ਪੁੰਡ ਜਾਏਗਾ, ਆਪਸ ਵਿੱਚ ਇਕੱਠੇ ਹੋ ਕੇ ਨਹੀਂ ਬੈਠ ਸਕਣਗੇ। ਜਿਵੇਂ ਸਰੀਰ ਲਈ ਆਤਮਾ, ਉਵੇਂ ਖਾਲਸੇ ਲਈ ਬਾਣੀ ਆ। ਤੇ ਜੇਕਰ ਸਾਨੂੰ ਅਜਿਹੇ ਹਾਲਾਤ ਨਜ਼ਰ ਆਉਂਦੇ ਹੋਣ ਨਾ, ਤਾਂ ਢਹਿੰਦੀ ਕਲਾ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ। ਬਸ ਬਾਣੀ ਦੇ ਨਾਲ ਜੁੜੀਏ, ਗੁਰੂ ਦੇ ਦੱਸੇ ਹੋਏ ਸਿਧਾਂਤਾਂ ਦੇ ਨਾਲ ਜੁੜੀਏ, ਸਾਰੇ ਇਕੱਠੇ ਹੋ ਕੇ ਬੈਠੀਏ, ਇੱਕਾ ਬਾਣੀ ਇੱਕ ਗੁਰ, ਇੱਕੋ ਸ਼ਬਦ ਵਿਚਾਰ ਦੇ ਧਾਰਨੀ ਬਣੀਏ, ਤੇ ਫਿਰ ਸਾਡੇ ਇਹ ਦਿਹਾੜੇ ਮਨਾਏ ਹੋਰ ਵੀ ਸਫਲ ਹੋਣਗੇ। ਇਸ ਮਹਾਨ ਦਿਹਾੜੇ ਤੇ ਆਪ ਸਭ ਨੂੰ ਇੱਕ ਵਾਰੀ ਫੇਰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।